ਬਣਾ। ਉਹ ਥੱਲੇ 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 ਥੱਲੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਉਹਨੇ ਸਮੱਸਿਆ ਕ੍ਰੀਏਟ ਕੀਤੀ ਸਾਰੀ। ਤੇ ਫੇਰ ਗੱਲ ਸੁਣ ਲਓ ਇੱਕ ਮਿੰਟ। ਸਾਡਾ ਇਹ ਹੈ ਕਿ ਜੇ ਉਹਨੂੰ ਪ੍ਰਸ਼ਾਸਨ ਹੱਥ ਨਹੀਂ, ਰੋਕ ਲਓ ਗੱਡੀ, ਰੋਕ ਲਓ ਇੱਕ ਮਿੰਟ, ਗੱਡੀ ਰੋਕ ਲਓ। ਸਾਡਾ ਕਹਿਣਾ ਕਿ ਉਹਨੂੰ ਪ੍ਰਸ਼ਾਸਨ ਹੱਥ ਨਹੀਂ ਪਾਉਂਦਾ ਜੇ ਪੰਜਾਬ 'ਚ ਵਾਲਾ ਨਹੀਂ ਚਾਹੀਦਾ ਤੁਹਾਨੂੰ ਆਹ ਚੀਜ਼ ਨੂੰ ਨੱਚਣੇ ਨਹੀਂ ਚਾਹੀਦਾ ਜੇ ਪੰਜਾਬ 'ਚ ਸਾਰਾ ਬਾਹਰ ਨਹੀਂ।
ਸਤਿ ਸ੍ਰੀ ਅਕਾਲ।
ਡੱਕਿਆ ਵਾਣੀ ਪਿੱਛੇ ਕਿਸੇ ਨੇ।
ਸਾਈਡ ਤੇ ਲਾਓ, ਸਾਈਡ ਤੇ। ਕੋਈ ਨਾ, ਇੱਕ ਮੁੰਡਾ ਸਪੀਕਰ ਤਾਂ ਲਾ
ਆ ਜਾ, ਸਾਈਡ ਤੇ ਲਿਆਓ ਤੁਸੀਂ, ਸਾਈਡ ਤੇ ਲਾਓ।
ਥੱਲੇ ਲਾਵੇ ਉਹ ਲਾਈਟ ਤੇ ਵੀ ਨਾ ਜਾਵੇ।
ਅਕਾਲ। ਮਨਜੋਤ ਇੱਧਰ ਆ। ਠੀਕ ਹਾਂ, ਉਹ ਸ਼ੀਸ਼ੇ ਦੇ ਨਾਲ ਥੱਲੇ ਜਾ, ਥੱਲੇ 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 ਕਰ। ਜਿੱਥੇ ਬੋਰਡ ਲੱਗਾ ਤੇ ਨਾਲ ਲਾਓ। ਇੱਥੇ ਇੱਥੇ ਲਾਓ, ਇੱਥੇ ਲਾ। ਜਿੱਥੇ ਬੋਰਡ ਨਹੀਂ ਲੱਗਾ
ਉਹ ਵੀ ਸਹੀ ਆ, ਆਪਣੀ ਥਾਂ ਤੇ ਤੇਰੀ ਗੱਲ।
ਜਿੱਥੇ ਬੋਰਡ ਨਹੀਂ ਲੱਗਾ ਉੱਥੇ ਲਾ ਲਓ। ਜਿਹੜਾ ਬੋਰਡ ਲੱਗਾ ਉਹ ਲਾ ਲਾਓ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ।